ਅੱਜ ਸਾਡੇ ਮਾਨਯੋਗ ਐਸਐਚਓ ਸਾਹਿਬ ਰਿਟਾਇਰਮੈਂਟ ਹੋਏ, ਉਹਨਾਂ ਦੀ ਖੁਸ਼ੀ ਦੇ ਵਿੱਚ ਪਾਰਟੀ ਕੀਤੀ ਹੈ। ਬਹੁਤ ਹੀ ਵਧੀਆ, ਬਹੁਤ ਹੀ ਇਮਾਨਦਾਰ ਅਫਸਰ ਸੀਗੇ। ਬਹੁਤ ਖੁਸ਼ੀ ਹੋਈ ਹੈ। ਮੇਰੇ ਮੁੱਖ ਮੁਨਸ਼ੀ ਦੇ ਟਾਈਮ ਮੈਂ ਇੱਕ ਐਸਐਚਓ ਨੂੰ ਰਿਟਾਇਰਮੈਂਟ ਤੇ ਪਾਰਟੀ ਦੇ ਕੇ ਵਿਦਾ ਕਰ ਰਿਹਾ। ਬਹੁਤ ਮਾਣ ਮਹਿਸੂਸ ਹੋ ਰਿਹਾ ਜੀ।
ਕਿੰਨਾ ਸਫ਼ਰ ਰਿਹਾ ਤੁਹਾਡੇ ਨਾਲ ਸਰ ਦਾ ਇੱਥੇ?
ਮੇਰੇ ਨਾਲ ਜਦੋਂ ਦਾ ਮੈਂ ਮੁੱਖ ਮੁਨਸ਼ੀ ਲੱਗਿਆ, ਇਕੱਠੇ 3 ਮਹੀਨੇ ਹੋ ਗਏ ਸਾਨੂੰ।
ਅੱਛਾ ਜੀ।
ਹਾਂਜੀ, ਬਹੁਤ ਵਧੀਆ ਸਮਾਂ ਨਿਕਲਿਆ, ਬਹੁਤ ਕੁਝ ਸਿੱਖਣ ਨੂੰ ਮਿਲਿਆ ਐਸਐਚਓ ਸਾਹਿਬ ਤੋਂ। ਬਹੁਤ ਵਧੀਆ ਗਾਈਡ ਕਰਦੇ ਸੀ।
ਠੀਕ ਹੈ, ਠੀਕ ਹੈ।
ਹਾਂਜੀ, ਹਾਂਜੀ।
ਤੇ ਅੱਜ ਕਿਸ ਤਰ੍ਹਾਂ ਦੀ ਵਿਦਾਇਗੀ ਦਿੱਤੀ ਗਈ ਉਹਨਾਂ ਨੂੰ?
ਬਹੁਤ ਵਧੀਆ। ਅੱਜ ਅਸੀਂ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਅਰਦਾਸ ਕਰਵਾ ਕੇ, ਠੀਕ ਹੈ, ਉਹਨਾਂ ਨੂੰ ਟੀ ਪਾਰਟੀ ਦੇ ਕੇ, ਲੰਗਰ ਪਾਣੀ ਵਰਤਾ ਕੇ, ਬਹੁਤ ਵਧੀਆ। ਮਾਨਯੋਗ ਐਸਐਸਪੀ ਸਾਹਿਬ ਵੀ ਆਪਣੇ ਪਹੁੰਚੇ ਸੀਗੇ। ਬਹੁਤ ਮਾਣ ਮਹਿਸੂਸ ਹੋਇਆ ਅੱਜ, ਬਹੁਤ ਵਧੀਆ ਅੱਜ ਪ੍ਰੋਗਰਾਮ ਹੋਇਆ ਜੀ। ਹਾਂਜੀ।
ਅੱਜ ਬੜਾ ਵਧੀਆ ਦਿਨ ਹੈ ਜੀ, ਆਪਣੇ ਉਹਨਾਂ ਦੀ ਰਿਟਾਇਰਮੈਂਟ ਹੈਗੀ ਆ ਸਾਡੇ ਐਸਐਚਓ, ਤੇ ਇਹਨਾਂ ਦੇ ਇੱਥੇ ਪਾਠ ਰਖਾਏ ਹੋਏ ਸੀਗੇ, ਪਾਠ ਦੇ ਭੋਗ ਪਏ ਆ ਤੇ ਬੜਾ ਵਧੀਆ ਲੱਗਦਾ ਵੀ ਪੁਲਿਸ ਸਟੇਸ਼ਨ ਦੇ ਵਿੱਚ ਆਪਾਂ ਮਹਾਰਾਜ ਗੁਰੂ ਸਾਹਿਬਾਨ ਦੇ ਓਟ ਆਸਰਾ ਲੈ ਕੇ ਤੇ ਇਹ ਸਾਰੇ ਜਿਹੜੇ ਇਹ ਤਹੱਈਆ ਕਰਦੇ ਆ ਵੀ ਆਪਾਂ ਇਮਾਨਦਾਰੀ ਨਾਲ, ਨੇਕ ਨੀਤੀ ਨਾਲ ਕੰਮ ਕਰਾਂਗੇ ਤੇ ਕਰਦੇ ਰਵਾਂਗੇ।
ਠੀਕ ਸਰ, ਇਹ ਜਿਹੜੀ ਰਿਟਾਇਰਮੈਂਟ ਹੋਈ ਸਰ, ਇਸ ਤੋਂ ਬਾਅਦ ਅਫਸਰ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਜਾਂ ਵਧੀਆ ਹੁੰਦਾ ਜਾਂ ਅਫਸਰ ਦੀ ਕਿਸ ਤਰ੍ਹਾਂ ਦੀ ਲਾਈਫ ਹੁੰਦੀ ਇਸ ਤੋਂ ਬਾਅਦ?
ਬਿਲਕੁਲ ਜੀ, ਉਹਨੇ ਇੱਕ ਆਪਣੀ ਜ਼ਿੰਦਗੀ ਦੀ ਇੱਕ ਪਾਰੀ ਪੂਰੀ ਕੀਤੀ ਆ। ਹਾਂਜੀ। ਤੇ ਦੂਜੀ ਪਾਰੀ, ਦੂਜਾ ਸਫ਼ਰ ਸ਼ੁਰੂ ਹੋਣਾ ਹੈ, ਜਿਸ ਦੇ ਵਿੱਚ ਉਹਦੀਆਂ ਜਿਹੜੀ ਪਰਿਵਾਰਕ ਜ਼ਿੰਮੇਵਾਰੀਆਂ ਵੱਲ ਵੱਧ ਧਿਆਨ ਦੇ ਸਕਦਾ ਹੈ ਤੇ ਆਪਣੇ ਜਿਹੜੇ ਦੁਨੀਆਦਾਰੀ ਦੇ, ਆਪਣੇ ਘਰ ਦੇ ਕੰਮ, ਉਹਨਾਂ ਦੇ ਵਿੱਚ ਆਪਣੇ ਹੋਰ ਜਿਹੜੇ ਉਹਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਘਰੇਲੂ, ਉਹਨਾਂ ਨੂੰ ਜ਼ਿਆਦਾ ਬਖੂਬੀ ਉਹਨਾਂ ਨੂੰ ਦੇਖ ਸਕਦਾ ਬਾਅਦ 'ਚ।
ਠੀਕ ਹੈ ਜੀ। ਠੀਕ ਹੈ ਸਰ, ਕਿਸ ਤਰ੍ਹਾਂ ਦੀਆਂ ਅਫਸਰ ਨੂੰ, ਇੱਕ ਮੁਲਾਜ਼ਮ ਨੂੰ ਜਿਹੜੀਆਂ ਔਕੜਾਂ ਹੁੰਦੀਆਂ ਜਦੋਂ ਉਹ ਸਰਵਿਸ ਕਰਦਾ ਜੀ ਸਰ, ਤੁਹਾਡੇ ਤਜਰਬੇ 'ਚ?
ਦੇਖੋ ਜੀ, ਜਿਹੜੀ ਮਿਹਨਤ ਕਰਨੀ ਹੁੰਦੀ ਆ, ਉਹ ਆਪਣੀ ਡਿਊਟੀ ਦਾ ਹਿੱਸਾ ਹੈ।
ਹਾਂਜੀ, ਹਾਂਜੀ।
ਤੇ ਮਿਹਨਤ ਕਰਦੇ ਹੋਏ, ਆਪਣੀ ਡਿਊਟੀ ਕਰਦੇ ਹੋਏ ਜਿਹੜੀ ਵੀ ਔਕੜਾਂ ਆਉਂਦੀਆਂ, ਉਹਨਾਂ ਨੂੰ ਉਹਦੇ ਡਿਊਟੀ ਦੇ ਹਿੱਸੇ ਵਜੋਂ ਹੀ ਲੈ ਕੇ ਚੱਲਣਾ ਚਾਹੀਦਾ। ਤੇ ਬਾਕੀ ਨੇਕ ਨੀਤੀ ਨਾਲ, ਇਮਾਨਦਾਰੀ ਨਾਲ ਚੱਲੋ ਤਾਂ ਔਕੜਾਂ ਕੋਈ ਔਕੜਾਂ ਨਹੀਂ ਰਹਿੰਦੀਆਂ।
ਠੀਕ ਹੈ ਸਰ।
ਜੀ। ਕਿਵੇਂ ਦਾ ਰਿਹਾ ਸਫ਼ਰ ਨੌਕਰੀ ਦਾ?
ਬਹੁਤ ਹੀ ਵਧੀਆ ਜੀ, ਤੇ ਬੜੀ ਮਤਲਬ ਵਧੀਆ ਲੱਗਾ ਜੀ। ਸਾਰਾ ਸਟਾਫ ਮੇਰਾ ਬਹੁਤ ਵਧੀਆ ਆਰਿਫ਼-ਕੇ ਦਾ। ਇੱਥੇ ਜਿਹੜੀ ਐਸਐਚਓ ਸ਼ਿਪ ਸੀ ਮੇਰੀ ਬਹੁਤ ਹੀ ਵਧੀਆ ਸੀ। ਮਤਲਬ ਸਾਰਿਆਂ ਨਾਲੋਂ ਵਧੀਆ ਇੱਥੇ ਹੀ ਮੈਂ ਸਮਾਂ ਗੁਜ਼ਾਰਿਆ। ਸਮਾਂ ਵਧੀਆ ਗੁਜ਼ਰਿਆ, ਪਰ ਇੱਥੇ ਤਾਂ ਕਿਆ ਬਾਤ ਸੀ, ਐਡਾ ਵਧੀਆ ਸਟਾਫ ਸੀ ਮੇਰਾ। ਤੇ ਤਨਦੇਹੀ ਨਾਲ ਕੰਮ ਕੀਤਾ ਤੇ ਮਿਹਨਤ ਨਾਲ ਸਾਰਿਆਂ ਨੂੰ ਐਵੇਂ ਕੰਮ ਕਰਨਾ ਚਾਹੀਦਾ।
ਅੱਜ ਗੁਰੂ ਦਾ ਓਟ ਆਸਰਾ ਵੀ ਲਿਆ?
ਬਿਲਕੁਲ ਸਰ, ਉਹਦੇ ਤੋਂ ਬਿਨਾਂ ਤਾਂ ਆਪਾਂ ਕੁਝ ਵੀ ਨਹੀਂ ਕਰ ਸਕਦੇ ਸਰ। ਉਹਦਾ ਓਟ ਆਸਰਾ ਲੈਣਾ ਤਾਂ ਬਹੁਤ ਹੀ ਜ਼ਰੂਰੀ ਹੈ।
ਕਿੰਨੇ ਸਾਲ ਸਰਵਿਸ ਹੋ ਗਈ ਸਰ ਇੱਥੇ?
ਸਰ, ਕਰੀਬ 37 ਸਾਲ।
37 ਸਾਲ।
ਹਾਂ।
ਸਾਰੀ ਇੱਥੇ ਜੀ?
ਨਹੀਂ, ਵੱਖ ਜ਼ਿਲ੍ਹੇ ਫਿਰੋਜ਼ਪੁਰ 'ਚ ਰਹੇ ਹਾਂ ਜੀ। ਵੱਖ-ਵੱਖ ਥਾਣਿਆਂ 'ਚ ਜਿੱਥੇ ਵੀ ਮਹਿਕਮੇ ਨੇ ਲਾਇਆ, ਉੱਥੇ ਹੀ ਮੈਂ ਤੈਨਾਤ ਹੋਇਆ ਜੀ। ਮੈਂ ਕਦੀ ਸਿਫਾਰਸ਼ੀ ਬਦਲੀ ਨਹੀਂ ਕਰਵਾਈ ਸੀ।
ਠੀਕ ਹੈ।
ਜਿੱਥੇ ਮੈਨੂੰ ਮਹਿਕਮੇ ਨੇ ਐਡਜਸਟ ਕਰਤਾ, ਮੈਂ ਉੱਥੇ ਹੀ ਹੋ ਗਿਆ।
ਅੱਛਾ ਲੱਗ ਰਿਹਾ ਜੀ, ਕਿਵੇਂ ਲੱਗ ਰਿਹਾ?
ਬਹੁਤ ਵਧੀਆ। ਅੱਛਾ। ਬਹੁਤ ਵਧੀਆ।
ਠੀਕ ਹੈ।
ਇਹ ਅੱਜ ਵਾਲੇ ਦਿਨ ਹੁਣ ਕੀ ਮੈਸੇਜ ਦਿਓਗੇ ਆਪਦੇ ਸਟਾਫ ਨੂੰ ਜਿਹੜੇ ਤੁਹਾਡੇ ਤੋਂ ਛੋਟੇ ਆ?
ਇਹਨਾਂ ਨੂੰ ਮੈਂ ਮੈਸੇਜ ਇਹੀ ਦਿੰਦਾ ਰਹਿੰਦਾ ਵੀ ਬੱਚੇ ਨੇ ਜੀ, ਕੰਮ ਵਧੀਆ ਕਰਦੇ ਪਏ ਨੇ, ਹੋਰ ਵੀ ਇਹਨਾਂ ਨੂੰ ਵਧੀਆ ਕਰਨ ਦਾ ਮੈਂ ਦੱਸਿਆ ਤਰੀਕਾ ਵੀ ਇਸ ਤਰ੍ਹਾਂ ਟਾਈਮ ਦਾ ਪੰਕਚੁਅਲਿਟੀ ਹੋਣੀ ਚਾਹੀਦੀ ਹੈ, ਇਮਾਨਦਾਰੀ ਨਾਲ ਕੰਮ ਕਰਨਾ ਚਾਹੀਦਾ ਹੈ, ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣਨੀਆਂ ਚਾਹੀਦੀਆਂ, ਫਿਰ ਹੀ ਮਨ ਨੂੰ ਸਕੂਨ ਮਿਲਦਾ ਜੀ।
ਤੇ ਆਉਣ ਵਾਲੇ ਸਮੇਂ 'ਚ ਹੁਣ ਕਿਹੜੇ ਪਾਸੇ ਜ਼ਿੰਦਗੀ ਦਾ ਸਫ਼ਰ ਜਾਊਗਾ?
ਬਸ ਘਰੇ ਵਧੀਆ ਰਹਾਂਗੇ ਜੀ ਸਾਰੇ ਪਰਿਵਾਰ 'ਚ। ਬਾਹਰ ਮੇਰਾ ਕੈਨੇਡਾ ਬੇਟਾ PR, ਉਹ ਵੇਟ ਕਰ ਰਿਹਾ ਮੇਰੀ, ਉਹਨਾਂ ਕੋਲ ਜਾਵਾਂਗਾ ਜੀ ਮਿਲਣ ਵਾਸਤੇ ਉਹਨਾਂ ਨੂੰ।
ਠੀਕ ਹੈ ਜੀ।
ਬਾਕੀ ਵਧੀਆ ਜੀ, ਬੱਚੇ ਸੈੱਟ ਨੇ।
ਸ਼ੁਕਰੀਆ ਜੀ ਸਾਡੇ ਵੱਲੋਂ ਤੁਹਾਨੂੰ।
ਅੱਜ ਵਧੀਆ ਲੱਗ ਰਿਹਾ ਜੀ ਤੁਹਾਨੂੰ ਸਮੂਹ ਸਟਾਫ ਨੇ ਜਿਹੜੀ ਪਾਰਟੀ ਕੀਤੀ ਜੀ?
ਬਹੁਤ ਬਹੁਤ ਵਧੀਆ ਜੀ।
ਅੱਛਾ ਜੀ,
ਮੈਂ ਇਹਨਾਂ ਦਾ ਦਿਲੋਂ ਸ਼ੁਕਰਗੁਜ਼ਾਰ ਹਾਂ।
ਠੀਕ ਹੈ ਜੀ।
ਮੇਰੇ SSP ਸਾਹਿਬ ਆਏ ਨੇ ਬੜਾ ਟਾਈਮ ਕੱਢ ਕੇ ਕੀਮਤੀ, ਅਤੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜੀ ਤਹਿ ਦਿਲੋਂ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਅਤੇ ਬਾਕੀ ਸਮੂਹ ਸਟਾਫ ਦਾ ਹੀ ਉਪਰਾਲਾ ਹੈ ਜੀ, ਇਹ ਇਹਨਾਂ ਨੇ ਹੀ ਕੀਤਾ ਸਾਰਾ ਜੀ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ,
ਇਹਨਾਂ ਨੂੰ ਮੈਂ ਕਿਹਾ ਸੀ ਕੋਈ ਗੱਲ ਨਹੀਂ, ਜਿਵੇਂ ਤੁਹਾਨੂੰ ਚੰਗਾ ਲੱਗਦਾ। ਇਹ ਕਹਿੰਦੇ ਸਰ ਨਹੀਂ, ਅਸੀਂ ਵਧੀਆ ਬੜਾ ਧੂਮ ਧਮਾਮ ਨਾਲ ਤੁਹਾਨੂੰ ਭੇਜਣਾ ਜੀ।
ਠੀਕ ਹੈ,
ਮੈਂ ਕਿਹਾ ਚਲੋ।
ਠੀਕ ਹੈ ਜੀ। ਇਲਾਕਾ ਨਿਵਾਸੀ ਵੀ ਪਹੁੰਚੇ ਹੋਏ, ਉਹਨਾਂ ਦੇ ਧੰਨਵਾਦ ਕਰਨਾ ਚਾਹੁੰਦਾ ਸਰ ਇੱਥੇ।
ਹਾਂ, ਉਹਨਾਂ ਦਾ ਵੀ ਧੰਨਵਾਦ ਜੀ, ਤੁਹਾਡੀ ਪ੍ਰੈਸ ਦਾ ਜੀ ਬਹੁਤ ਬਹੁਤ ਧੰਨਵਾਦ। ਅੱਧੇ ਬੁਲਾਵੇ 'ਤੇ ਹੀ ਭੱਜ ਕੇ ਆਏ ਨੇ ਅਤੇ ਮੈਂ ਬੜਾ ਦਿਲੋਂ ਧੰਨਵਾਦ ਕਰਦਾ।
ਹਾਂਜੀ ਹਾਂਜੀ, ਹਾਂ, thank you sir, thank you.
Thank you, thank you.
ਸੋ ਇਹ ਸਨ ਸਰ ਨਾਲ SHO Satpal Singh ji, ਥਾਣਾ ਮੁਖੀ ਆਰਿਫ਼-ਕੇ ਤੋਂ, ਜਿਨ੍ਹਾਂ ਨੇ ਅੱਜ ਰਿਟਾਇਰਮੈਂਟ ਜਿਨ੍ਹਾਂ ਦੀ ਅੱਜ ਪਾਰਟੀ ਕੀਤੀ, ਸੁਖਮਨੀ ਸਾਹਿਬ ਦੇ ਪਾਠ ਕਰਾਏ ਗਏ ਔਰ ਉਸ ਤੋਂ ਬਾਅਦ ਸਮੂਹ ਸਟਾਫ ਨੇ ਸਮੂਹ ਜਿਹੜਾ ਸਟਾਫ ਹੈਗਾ ਇੱਥੇ ਆਰਿਫ਼-ਕੇ ਦਾ, ਉਹਨਾਂ ਵੱਲੋਂ ਜਿਹੜੀ ਸਮੂਹਕ ਪਾਰਟੀ ਕੀਤੀ ਗਈ, ਵਿਦਾਇਗੀ ਦਿੱਤੀ ਗਈ। ਸੋ ਇਸ ਚੱਲਦੀ ਹੋਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ, ਸਾਡਾ ਜਿਹੜਾ ਚੈਨਲ, ਸਾਡਾ ਪੇਜ Sadi Dharti Sade Lok, ਉਸ ਨੂੰ ਬਾਅਦ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।